ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ ਅੱਜ ਜਿਹੜੇ ਆ ਕਰਕੇ ਆਏ ਨੇ, ਜਿੱਤ ਕੇ ਆਏ ਨੇ ਬੱਚੇ?
ਇਸ ਚੈਨਲ ਦੇ ਥਰੂ ਮੈਨੂੰ ਦੇਖ ਰਹੇ ਤੇ ਸੁਣ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹਲਕਾ ਭੁਲੱਥ, ਜ਼ਿਲ੍ਹਾ ਕਪੂਰਥਲਾ ਤੇ ਪੂਰੇ ਪੰਜਾਬ ਲਈ ਬੜੀ ਹੀ ਮਾਣ ਦੀ ਗੱਲ ਹੈ ਕਿ ਸਾਡੇ ਇਹ ਬੱਚੇ, ਪਿਆਰੇ ਬੱਚੇ, ਨੇਪਾਲ ਵਿਖੇ ਜੋ ਗੱਤਕੇ ਦਾ ਤੇ ਫੁੱਟਬਾਲ ਦਾ ਇੰਟਰਨੈਸ਼ਨਲ ਟੂਰਨਾਮੈਂਟ ਹੋਇਆ ਸੀ, ਇਹਨਾਂ ਨੇ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਤੇ ਆਪਣੀ ਵਧੀਆ ਕਲਾ ਦਾ ਜ਼ੋਹਰ ਕਰਦੇ ਹੋਏ ਇਹਨਾਂ ਨੇ ਗੋਲਡ ਮੈਡਲ ਹਾਸਲ ਕੀਤਾ। ਆਪਣੇ ਪੰਜਾਬ ਲਈ ਬਹੁਤ ਹੀ ਇਹ ਮਾਣ ਦੀ ਗੱਲ ਹੈ। ਜਿਵੇਂ ਕਿ ਆਪਾਂ ਨੂੰ ਸਭ ਪਤਾ ਵੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਵੀ ਜੋ ਸੁਪਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹਨਾਂ ਵੱਲੋਂ ਵੀ ਖੇਡਾਂ ਵਤਨ ਪੰਜਾਬ ਦੀਆਂ ਟੂਰਨਾਮੈਂਟ ਕਰਵਾਏ ਜਾ ਰਹੇ ਨੇ ਤੇ ਉਹ ਵੀ ਇਸੇ ਚੀਜ਼ ਦਾ ਹੀ ਇੱਕ ਹਿੱਸਾ ਨੇ। ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਪਲੇਅਰਾਂ ਦਾ ਵੱਧ ਤੋਂ ਵੱਧ ਮਾਣ ਸਨਮਾਨ ਕੀਤਾ ਜਾਵੇ ਤੇ ਇਹਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾਣ, ਤਾਂ ਜੋ ਇਹਨਾਂ ਬੱਚਿਆਂ ਨੂੰ ਵੇਖ ਕੇ ਹੋਰ ਬੱਚੇ ਵੀ ਉਤ- ਉਤਸ਼ਾਹਿਤ ਹੋਣ ਤੇ ਵੱਧ ਤੋਂ ਵੱਧ ਖੇਡਾਂ ਨਾਲ ਜੁੜਨ। ਇੱਕ ਮੇਰੀ ਹੋਰ ਸਮਾਜ ਸੇਵੀ ਸੰਸਥਾਵਾਂ ਤੇ ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਪਲੇਅਰਾਂ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ, ਕਿਉਂਕਿ ਤੁਹਾਡੇ ਇਹਨਾਂ ਨੂੰ ਸਾਥ ਦੀ ਬਹੁਤ ਲੋੜ ਹੈ, ਕਿਉਂਕਿ ਇਹਨਾਂ ਨੇ ਅੱਗੇ ਵੀ ਇੰਟਰਨੈਸ਼ਨਲ ਟੂਰਨਾਮੈਂਟ ਖੇਡਣ ਜਾਣਾ ਹੈ ਤੇ ਉਸ ਲਈ ਆਰਥਿਕ ਸਹਾਇਤਾ ਦੀ ਇਹਨਾਂ ਪਲੇਅਰਾਂ ਨੂੰ ਲੋੜ ਹੈ। ਮੈਂ ਮੁਬਾਰਕਬਾਦ ਦੇਣਾ ਚਾਹਾਂਗਾ ਇਹਨਾਂ ਦੇ ਕੋਚ ਪ੍ਰਦੀਪ ਜੀ ਨੂੰ, ਜਿਨ੍ਹਾਂ ਦੀ ਸਖਤ ਮਿਹਨਤ ਸਦਕਾ ਅੱਜ ਇਹਨਾਂ ਬੱਚਿਆਂ ਨੇ ਗੋਲਡ ਮੈਡਲ ਲੈ ਕੇ ਦੇਸ਼ ਦਾ ਨਾਂ ਇੰਟਰਨੈਸ਼ਨਲ ਲੈਵਲ ਤੇ ਰੋਸ਼ਨ ਕੀਤਾ ਹੈ। ਅੱਜ ਇਹਨਾਂ ਬੱਚਿਆਂ ਦਾ ਵਾਪਸ ਆਉਣ ਤੇ ਗੁਰਾਇਆ ਜਿੰਮ ਵਿਖੇ ਗੁਰਾਇਆ ਟੀਮ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਤੇ ਬੱਚਿਆਂ ਨੂੰ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਮੈਂ ਧੰਨਵਾਦ ਕਰਨਾ ਚਾਹਾਂਗਾ ਸਰਦਾਰ ਅਮਰੀਕ ਸਿੰਘ ਬਰਾੜ ਜੀ, ਅਵਤਾਰ ਸਿੰਘ ਦੋਦਪੁਰ, ਗੁਰਪ੍ਰੀਤ ਸਿੰਘ ਮਾਡਲ ਟਾਊਨ ਤੇ ਜਸਪਾਲ ਭਾਜੀ ਦਾ, ਜਿਨ੍ਹਾਂ ਨੇ ਆ ਕੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ। ਵਿਸ਼ੇਸ਼ ਤੌਰ ਤੇ ਧੰਨਵਾਦ ਮਨਦੀਪ ਕੰਡਾ ਜੀ ਦਾ, ਜੋ ਕਿ ਉਚੇਚੇ ਤੌਰ ਤੇ ਅੱਜ ਇੱਥੇ ਸਾਡੇ ਵਿਚਕਾਰ ਸ਼ਾਮਲ ਹੋਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਟੂਰਨਾਮੈਂਟ ਚੈਂਪੀਅਨਸ਼ਿਪ ਜਿੱਤ ਕੇ ਆਏ ਹੋ ਤੇ ਕੀ ਕਹਿਣਾ ਚਾਹੋਗੇ ਤੇ ਕਿਹੋ ਜਿਹਾ ਲੱਗ ਰਿਹਾ?
ਅ, ਮਿਹਨਤ ਦੇ ਸਦਕਾ ਬੱਚਿਆਂ ਦਾ ਮਤਲਬ ਕਿ ਜਿੰਨਾ ਵੀ ਮਿਹਨਤ ਕੀਤੀ, ਮਿਹਨਤ ਦਾ ਮਤਲਬ ਕਿ ਮੁੱਲ ਮੋੜਤਾ। ਤੇ ਇਸ ਕਰਕੇ ਮੈਂ ਕਹਿੰਦਾ ਵੱਧ ਤੋਂ ਵੱਧ ਬੱਚੇ ਹੋਰ ਵੀ ਮਤਲਬ ਟੀਮ ਦੇ ਵਿੱਚ ਸ਼ਾਮਲ ਹੋਵੋ ਕਿ ਜਿਨ੍ਹਾਂ ਨੂੰ ਮੈਂ ਪ੍ਰੈਕਟਿਸ ਕਰਵਾ ਕੇ ਵੱਡੇ ਵੱਡੇ ਲੈਵਲ ਤੇ ਲੈ ਕੇ ਜਾਵਾਂ ਤੇ ਜੋ ਬੱਚੇ ਮਿਹਨਤ ਕਰਨ, ਇਹਨਾਂ ਦਾ ਫਿਰ ਮਤਲਬ ਵਧੀਆ ਤਰੀਕੇ ਨਾਲ ਇਹਨਾਂ ਨੂੰ ਮੈਡਲ ਵਗੈਰਾ ਤਕਸੀਮ ਕੀਤੇ ਜਾਣ, ਹਨਾ।
ਤੇ ਕਿੰਨੇ ਬੱਚੇ ਸੀ ਜਿਹੜੇ ਗਏ ਉੱਥੇ ਤੇ ਕਿਹੜੀ ਖੇਡ 'ਚ ਭਾਗ ਲੈ ਰਹੇ ਨੇ?
ਚਾਰ ਬੱਚੇ ਸੀ, ਮਤਲਬ ਤਿੰਨ ਬੁਆਏਜ਼ ਨੇ ਜਿਹੜੇ, ਉਹ ਤਿੰਨ ਬੱਚੇ ਸੀ ਉਹ ਗੱਤਕੇ ਵਿੱਚ ਗਏ ਸੀ, ਚਾਰ ਬੱਚੇ ਫੁੱਟਬਾਲ 'ਚ। ਫੁੱਟਬਾਲ ਦੇ ਚਾਰ ਬੱਚੇ ਆਪਣੇ ਕਪੂਰਥਲਾ ਜ਼ਿਲ੍ਹੇ ਦੇ ਆ, ਬਾਕੀ ਅਲੱਗ-ਅਲੱਗ ਜਗ੍ਹਾ 'ਚ, ਕੋਈ ਤਾਮਿਲਨਾਡੂ, ਰਾਜਸਥਾਨ, ਪੂਰੀ ਆਲ ਓਵਰ ਗਿਆਰਾਂ ਬੱਚਿਆਂ ਦੀ ਟੀਮ ਕੁੜੀਆਂ ਦੀ ਅੰਡਰ ਸਤਾਰਾਂ ਦੇ ਵਿੱਚ ਗਿਆਰਾਂ ਬੱਚਿਆਂ ਦੀ ਟੀਮ ਸੀ ਤੇ ਜਿਨ੍ਹਾਂ ਵਿੱਚੋਂ ਇੰਡੀਆ ਲੈਵਲ ਤੇ ਖੇਡ ਕੇ ਨੇਪਾਲ ਦਾ ਤੇ ਇੰਡੀਆ ਦਾ ਮੈਚ ਹੋਇਆ ਸੀ। ਇੰਡੋ ਨੇਪਾਲ ਇੰਟਰਨੈਸ਼ਨਲ ਚੈਂਪੀਅਨਸ਼ਿਪ ਸੀ ਤੇ ਇਸ ਕਰਕੇ ਇੰਡੀਆ ਨੇ ਨੇਪਾਲ ਨੂੰ ਹਰਾ ਕੇ ਤੇ ਗੋਲਡ ਮੈਡਲ ਹਾਸਲ ਕੀਤਾ। Game and
ਹਾਂਜੀ ਜਸਪਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੇ ਹੀ ਇਲਾਕੇ ਨਿਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ, ਕਿਉਂਕਿ ਸਾਡੇ ਇਸ ਇਲਾਕੇ ਦੇ ਕਪੂਰਥਲਾ ਜ਼ਿਲ੍ਹੇ ਦੇ ਚਾਰ ਨੌਜਵਾਨ ਜਿਹੜੇ ਸੀਗੇ, ਅ, ਬੱਚੇ ਵੀ ਜਿਹੜੇ ਨੇਪਾਲ ਦੇ ਵਿੱਚੋਂ ਇੰਟਰਨੈਸ਼ਨਲ ਲੈਵਲ ਤੇ ਮੁਕਾਬਲੇ ਕਰਕੇ ਗੋਲਡ ਮੈਡਲ ਜਿੱਤ ਕੇ ਲਿਆਏ ਆ ਤੇ ਬੜੇ ਮਾਣ ਵਾਲੀ ਗੱਲ ਹੈ, ਜਿਨ੍ਹਾਂ ਦਾ ਨਡਾਲੇ 'ਚ ਪਹੁੰਚਦਿਆਂ ਗੁਰਾਇਆ ਦੇ ਵਿੱਚ ਅ, ਨਿੱਘਾ ਸਵਾਗਤ ਕੀਤਾ ਗਿਆ, ਟਰੋਫੀਆਂ ਦੇ ਨਾਲ ਉਹਨਾਂ ਦਾ ਪ੍ਰੋਪਰ ਜਿਹੜਾ ਹੈਗਾ ਸਤਿਕਾਰ ਮਾਣ ਕੀਤਾ ਗਿਆ। ਮੇਰੇ ਨਾਲ ਵੀਰ ਜਸਪ੍ਰੀਤ ਸਿੰਘ ਗੁਰਾਇਆ, ਪ੍ਰਦੀਪ ਸਿੰਘ ਇਬਰਾਹਿਮਵਾਲ ਜਿਹੜੇ ਗੱਤਕਾ ਕੋਚ ਜਿਹੜੇ ਟੀਮ ਨੂੰ ਲੈ ਕੇ ਗਏ ਸੀਗੇ। ਜਿਵੇਂ ਤੁਹਾਨੂੰ ਦੱਸਣਾ ਕਿ ਇਹ ਜਿਹੜਾ ਬੜੇ ਲੰਮੇ ਸਮੇਂ ਤੋਂ ਵੀਰ ਹੁਣੀ ਸੇਵਾਵਾਂ ਗੱਤਕੇ ਦੇ ਵਿੱਚ ਨਿਭਾ ਰਹੇ ਆ। ਮੇਰੇ ਹਿਸਾਬ ਨਾਲ ਵੀ ਡੇਢ ਦਹਾਕੇ ਤੋਂ, ਪੰਦਰਾਂ ਅਠਾਰਾਂ ਸਾਲ ਤੋਂ ਜਿਹੜਾ ਹੈਗਾ ਗੱਤਕੇ ਦੇ ਵਿੱਚ ਸੇਵਾਵਾਂ ਦੇ ਹਾਰ ਨਿਭਾਉਂਦੇ ਰਹੇ ਆ ਤੇ ਅਲੱਗ-ਅਲੱਗ ਥਾਵਾਂ ਦੇ ਉੱਤੇ ਟੂਰਨਾਮੈਂਟ ਲੜਾਉਂਦੇ ਰਹੇ ਆ। ਤੇ ਵੀਰ ਹੁਣੀ ਰੀਸੈਂਟਲੀ ਜਿਹੜੇ ਟੀਮਾਂ ਨੂੰ ਨੈਸ਼ਨਲ ਲੈਵਲ ਤੇ ਪਹਿਲਾਂ ਗੋਆ ਖਿਡਾ ਕੇ ਲਿਆਏ, ਉੱਥੋਂ ਸਿਲੈਕਸ਼ਨ ਹੋਈ, ਪੂਰੇ ਇੰਡੀਆ ਦੇ ਵਿੱਚੋਂ ਬੱਚੇ ਉੱਥੇ ਪਹੁੰਚੇ ਸੀ, ਜਿਹਦੇ ਵਿੱਚੋਂ ਆਪਣੇ ਏਰੀਏ ਦੇ ਵਿੱਚ ਜਿਹੜੇ ਅੰਡਰ ਸਤਾਰਾਂ ਕੁੜੀਆਂ ਸਪੈਸ਼ਲੀ ਫੁੱਟਬਾਲ ਦੇ ਵਿੱਚ ਗਈਆਂ ਗੋਆ ਤੋਂ ਬਾਅਦ, ਤੇ ਮੁੰਡੇ ਜਿਹੜੇ ਮਾਰਸ਼ਲ ਆਰਟ ਦੇ ਵਿੱਚ, ਗੱਤਕੇ ਦੇ ਵਿੱਚ ਜਿਹੜੇ ਨੇਪਾਲ ਖੇਡਣ ਗਏ ਤੇ ਉੱਥੇ ਵੀ ਖੇਡ ਕੇ ਨੇਪਾਲ ਦੇ, ਇੰਡੋ ਨੇਪਾਲ, ਜਿਵੇਂ ਵੀਰ ਹੋਣਾਂ ਦੱਸਿਆ ਕਿ ਮੁਕਾਬਲੇ ਕੀਤੇ, ਜਿਸ 'ਚ ਇਹਨਾਂ ਨੇ ਗੋਲਡ ਮੈਡਲ ਜਿੱਤ ਕੇ ਲਿਆਂਦਾ। ਬੜੇ ਮਾਣ ਵਾਲੀ ਗੱਲ ਹੈ। ਤੇ ਉੱਥੇ ਇਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ, ਸਰਟੀਫਿਕੇਟ ਜਿਹੜੇ ਜਿਵੇਂ ਤੁਸੀਂ ਦੇਖ ਸਕਦੇ ਕਵਰ ਫੋਟੋ, ਇਹਦੇ ਸਰਟੀਫਿਕੇਟ ਜਿਹੜਾ ਵੀਰ ਹੋਣਾਂ ਸਾਰਿਆਂ ਨੂੰ ਮਿਲੇ ਹੋਏ ਆ, ਜਿਹਦੇ ਉੱਤੇ ਇਹਨਾਂ ਦੀ ਪ੍ਰੋਪਰ ਡਿਟੇਲ ਲਿਖੀ ਹੋਈ ਆ ਕਿ ਜਿਹੜਾ ਵੀਰ ਉੱਥੇ ਖੇਡੇ ਨੂੰ ਕਿਊ ਆਰ ਨੂੰ ਸਕੈਨ ਕਰਕੇ ਇਹਨਾਂ ਦਾ ਪ੍ਰੋਪਰ ਰਿਕਾਰਡ ਨਿਕਲ ਆਉਣਾ ਫਿਰ ਨੇਪਾਲ ਦੇ ਵਿੱਚ ਖੇਡ ਕੇ ਤੇ ਜਿੱਤ ਕੇ ਆਏ ਆ। ਇਹਦੇ ਨਾਲ ਹੀ ਇਹਨਾਂ ਨੂੰ ਨਾਲ ਇੱਕ ਵੋਚਰ ਵੀ ਦਿੱਤਾ ਗਿਆ ਕਿ ਜਿਹੜੇ ਨੈਕਸਟ ਗੇਮ ਹੋਣੀ ਆ ਉਹ ਦੁਬਈ ਦੇ ਵਿੱਚ ਆ ਤੇ ਅਜ਼ਰਬਾਈਜਾਨ, ਇਹਨਾਂ ਦੋਨਾਂ ਦੇ ਵਿੱਚੋਂ ਇੱਕ ਆਪਸ਼ਨ ਹੈਗੀ ਕਿ ਇਹ ਉੱਥੇ ਜਾ ਕੇ ਵੀ ਹੈਗਾ ਹੁਣ ਦੁਬਾਰਾ ਗੇਮ ਦੇ ਵਿੱਚ ਪਾਰਟਿਸਿਪੇਟ ਕਰਕੇ ਖੇਡ ਸਕਦੇ ਆ ਤੇ ਏਸ਼ੀਅਨ ਗੇਮਸ ਦੇ ਵਿੱਚ। ਤੇ ਇਸ ਤਰੀਕੇ ਜਿਹੜੇ ਨੌਜਵਾਨ ਉਪਰਾਲੇ ਕਰਦੇ ਆ ਤੇ ਸਾਡੇ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਸਹਿਯੋਗ ਕਰੀਏ ਉਹਨਾਂ ਦਾ, ਜਿਹੜੇ ਵੀਰਾਂ ਨੇ ਵੀ ਸਹਿਯੋਗ ਕੀਤਾ ਆ, ਕਿਉਂਕਿ ਕਈ ਵਾਰੀ ਟਾਈਮ ਥੋੜ੍ਹਾ ਸੀ, ਸਾਰਿਆਂ ਤੱਕ ਪਹੁੰਚ ਵੀ ਨਹੀਂ ਕਰ ਪਾਇਆ ਵੀਰ, ਕਿਉਂਕਿ ਹੋ ਸਕਦਾ ਹੋਰ ਵੀ ਵੱਧ ਸਹਿਯੋਗ ਮਿਲ ਜਾਂਦਾ, ਪਰ ਵੀਰ ਜਸਪ੍ਰੀਤ ਸਿੰਘ ਗੁਰਾਇਆ ਹੋਣਾਂ ਨੇ ਬੜਾ ਸਹਿਯੋਗ ਦਿੱਤਾ, ਦ- ਆ- ਆਸਾ ਸਿੰਘ ਘੁੰਮਣ ਜੀ ਆ ਤੇ ਮਨਦੀਪ ਜੀ ਟਾਂਡੀ ਯੂ ਐਸ ਏ ਵਾਲੇ, ਉਹਨਾਂ ਨੇ ਸਹਿਯੋਗ ਦਿੱਤਾ ਤਾਂ ਜੋ ਜਿਹੜੇ ਬੱਚੇ, ਕਿਉਂਕਿ ਫਾਈਨੈਂਸ਼ੀਅਲ ਤੌਰ ਤੇ ਸਾਰੇ ਸਟਰੋਂਗ ਨਹੀਂ ਹੁੰਦੇ, ਗੇਮਾਂ ਦਾ ਆਪਸ਼ਨ ਤੇ ਸਾਰਿਆਂ ਕੋਲ ਹੁੰਦਾ, ਪਰ ਉਹ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ ਜਾ ਸਕਣ ਇਹਨਾਂ ਬਜਟ ਜਿਹੜਾ ਹੈਗਾ ਉਹਨਾਂ ਦਾ ਉਹ ਸਟਰੋਂਗ ਨਹੀਂ ਹੁੰਦਾ, ਪਰ ਇਹਨਾਂ ਨੇ ਸਹਿਯੋਗ ਦੇਣ ਕਰਕੇ ਜਿਹੜੇ ਬੱਚੇ ਖੇਡ ਸਕਦੇ ਸੀ ਉਹ ਇਹਨਾਂ ਨੇ ਵੀਰ ਹੋਣਾਂ ਨੇ ਸਹਿਯੋਗ ਨਾਲ ਅ, ਨੇਪਾਲ 'ਚ ਖੇਡ ਕੇ ਆਏ ਆ। ਹੁਣ then next ਜਾਣਗੇ, ਇਸੇ ਤਰ੍ਹਾਂ ਜਿਹੜਾ ਇੰਟਰਨੈਸ਼ਨਲ ਲੈਵਲ ਤੱਕ ਜਾਂਦੇ ਆ, ਜਦੋਂ ਬਣ ਜਾਂਦੇ ਆ ਫਿਰ ਆਪਣੇ ਦੇਸ਼ ਦਾ, ਆਪਣੇ ਪਿੰਡ ਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਹੁੰਦਾ। ਜਿਵੇਂ ਅਸੀਂ ਅ, ਚਾਹੁੰਦੇ ਹਾਂ ਵੀ ਬੱਚੇ ਨਸ਼ਿਆਂ ਤੋਂ ਦੂਰ ਹੋਣ, ਗੇਮਾਂ ਵਾਲੇ ਪਾਸੇ ਜੁੜਨ, ਤੇ ਸਾਨੂੰ ਚਾਹੀਦਾ ਕਿ ਉਹਨਾਂ ਨੂੰ ਅਸੀਂ ਮੋਟੀਵੇਟ ਰੱਖੀਏ, ਸਪੋਰਟ ਕਰੀਏ, ਆਪਣੇ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਗੱਤਕੇ ਦੀਆਂ ਟੀਮਾਂ ਜਾਂ ਹੋਰ ਗੇਮਸ ਜਿਹੜੀਆਂ ਖਿਡਵਾਈਏ, ਤਾਂ ਜੋ ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚੋਂ ਕੋਈ ਨਾ ਕੋਈ ਬੱਚਾ ਅਗਾਂਹ ਖੇਡ ਸਕੇ ਤੇ ਓਲੰਪਿਕ ਤੱਕ ਪਹੁੰਚ ਸਕੇ। ਇੰਨਾ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ। ਤੇ ਇਸੇ ਤਰੀਕੇ ਤੁਹਾਡਾ ਪੱਤਰਕਾਰ ਵੀਰਾਂ ਦਾ ਧੰਨਵਾਦ, ਕਿਉਂਕਿ ਇਹ ਸਾਰਾ ਮੈਸੇਜ ਲੋਕਾਂ ਤੱਕ ਤਾਂ ਹੀ ਪਹੁੰਚ ਸਕਦਾ ਕਿਉਂਕਿ ਤੁਸੀਂ ਵੀਰਾਂ ਨੇ ਸਪੈਸ਼ਲ ਨਿੱਘਾ ਸਵਾਗਤ ਤੁਹਾਡੇ ਵੱਲੋਂ ਵੀ ਹੋਇਆ ਟੀਮ ਦਾ, ਵੀਰ ਗੋਪੀ ਪੰਡਿਤ ਜੀ, ਰਘੂ ਭਾਜੀ, MERA PIND NADALA ਵਾਲੇ, ਤੇ ਤੁਸੀਂ ਜਿਹੜਾ ਹੈਗਾ ਸਪੈਸ਼ਲੀ ਇਹ ਮੈਸੇਜ ਲੋਕਾਂ ਤੱਕ ਪਹੁੰਚਾਉਣਾ ਤਾਂ ਜੋ ਉਹਨਾਂ ਨੂੰ ਵੀ ਜਿਹੜਾ ਹੈਗਾ ਇੱਕ ਮੈਸੇਜ ਮਿਲੇ, ਤਾਂ ਜੋ ਆਪਣੇ ਪਿੰਡਾਂ ਦੇ ਵਿੱਚ ਇੱਦਾਂ ਦੇ ਨੌਜਵਾਨ ਵੀਰਾਂ ਦਾ, ਬੱਚਿਆਂ ਦਾ ਸਾਥ ਦੇਣ। ਬੜਾ ਧੰਨਵਾਦ ਜੀ ਸਾਰੇ ਸਮੁੱਚੀ ਟੀਮ ਜਿਹੜੀ ਇੱਥੇ ਪਹੁੰਚੀ ਆ, ਵੀਰ ਜਸਪ੍ਰੀਤ ਸਿੰਘ ਗੁਰਾਇਆ ਤੇ ਸਾਰੀ ਟੀਮ ਦਾ ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।